ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਵੀਡੀਓ ਜੋ ਪਿੰਡ ਗੁੰਮਟੀ ਕਲਾਂ ਬਾਈ ਕੋਲ ਜੋ ਨਾਗਾ ਦੇਖ ਲਓ, ਜਰਮਨ ਸੈਪਟ ਬਰੀਡ ਦੀ ਕੰਮ ਕਰਦਾ ਬਾਈ। ਦੋਸਤੋ, ਨੰਬਰ ਆ ਜੋ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਆ ਜਰਮਨ ਸੈਪਟ ਡਬਲ ਕੋਟ ਚ ਦੋਸਤੋ ਜਾਨਵਰ ਆ, ਚੈੱਕ ਕਰ ਸਕਦੇ ਹੋ, ਦੋ ਬੱਚੇ ਆ ਇਹਦੇ। ਆ ਦੇਖ ਲਓ ਦੋਸਤੋ, ਬਹੁਤ ਚੰਗੀ ਬਰੀਡ ਆ। ਤੇ ਕਿੰਨੇ ਆ ਬਈ ਇਹ ਜਾਨਵਰ, ਕਿਹੜੇ ਕਿਹੜੇ ਆ? ਆਪਣੀ ਫੀਮੇਲ ਕੁੱਤਾ ਜਾਂ ਕੁੱਤੀਆਂ?
ਦੋ।
ਦੋਵੇਂ?
ਮੇਲ ਤੇ ਫੀਮੇਲ।
ਮੇਲ ਤੇ ਫੀਮੇਲ ਦੋਸਤੋ, ਮੇਲ ਤੇ ਫੀਮੇਲ ਆ ਦੋਵੇਂ ਜੋੜਾ। ਤੇ ਬਾਈ ਦਾ ਜਰਮਨ ਸੈਪਟ ਬਰੀਡ ਤੇ ਕੰਮ ਆ। ਦੇਖ ਲਓ, ਸਾਰੇ ਜਾਨਵਰ ਚੰਗੇ ਆ ਦੋਸਤੋ। ਡਬਲ ਕੋਟ ਦੇਖ ਲਓ ਦੋਸਤੋ, ਆਵੇ ਬਹੁਤ ਸੋਹਣੇ ਜਾਨਵਰ ਆ। ਤੇ ਜਿਹੜਾ ਵੀ ਦੋਸਤ ਮਿੱਤਰ ਚਾਹਵਾਨ ਆ ਇਹਨਾਂ ਜਾਨਵਰਾਂ ਦਾ, ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲਦਾ ਰਹੂਗਾ। ਬਾਈ, ਇੱਕ ਵਾਰੀ ਨੰਬਰ ਬੋਲਿਓ।
84279।
ਹਾਂਜੀ।
70175 ਜੀ।
ਦੁਬਾਰਾ ਫਿਰ ਬੋਲ ਦਿਓ।
84279 70175 ਜੀ।
ਆਹ ਦੇਖ ਲਓ ਦੋਸਤੋ ਬਰੀਡ ਬਾਈ ਦੇ, ਜਿਹੜੇ ਬੱਚੇ ਆ ਬਹੁਤ ਚੰਗੇ ਆ ਦੋਸਤੋ, ਸੋਹਣੇ ਆ, ਬਲੈਕ ਮੂੰਹ ਦੇ ਆ। ਬਾਕੀ ਦੇਖ ਲਓ ਤੁਸੀਂ, ਚੰਗੀ ਲੈਂਥ ਬਾਡੀ ਦੇ ਆ। ਕਿੰਨੇ ਦਿਨਾਂ ਦੇ ਹੋ ਗਏ ਵੀਰੇ?
35 ਦਿਨਾਂ ਦੇ ਹੋ ਗਏ ਜੀ।
35 ਦਿਨਾਂ ਦੇ?
ਹਾਂਜੀ।
ਠੀਕ ਆ। ਤੇ ਦੁੱਧ ਬਹੁਤ ਵਧੀਆ ਪੀਂਦੇ ਆ ਹੁਣ?
ਹਾਂਜੀ ਹਾਂਜੀ।
ਦੋਸਤੋ, ਕਿਸੇ ਵੀ ਦੋਸਤ ਮਿੱਤਰ ਨੇ ਲੈਣੇ ਆ ਤਾਂ ਬਾਈ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਆਪਾਂ ਲਗਾਤਾਰ ਚੱਲਦਾ ਰਹੂਗਾ। ਬਾਈ ਦਾ ਘਰ ਆ ਜਿਹੜਾ ਗੁੰਮਟੀ ਕਲਾਂ ਛੱਪੜ ਦੇ ਉੱਪਰ ਆ ਇੱਧਰ। ਬਾਈ ਦਾ ਨਾਮ ਹਰਚੇਤ ਸਿੰਘ ਆ। ਤੇ ਆ ਜਾਨਵਰ ਤੁਸੀਂ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ। ਤੇ ਬਾਕੀ ਤੁਹਾਨੂੰ ਦੱਸਤਾ ਵੀ ਬਾਈ ਦਾ ਬਰੀਡ ਤੇ ਕੰਮ ਆ, ਚੰਗੇ ਜਾਨਵਰ ਲਿਆਉਂਦੇ ਆ ਤੇ ਚੰਗੇ ਜਾਨਵਰ ਹੀ ਘਰੇ ਰੱਖ ਕੇ ਇਹ ਪਾਲ ਕੇ ਬੱਚਿਆਂ ਨੂੰ ਸੇਲ ਪਰਚੇਜ ਕਰਦੇ ਆ। ਤੇ ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਆ, ਤੇ ਤੁਸੀਂ ਗੱਲਬਾਤ ਕਰ ਲਓ। ਤੇ ਰੇਟ ਪ੍ਰਾਈਜ਼ ਕੋਈ ਬਾਈ ਫੋਨ ਤੇ ਹੋ ਜੂਗਾ?
ਫੋਨ ਤੇ ਹੋ ਜੀ। ਹਾਂਜੀ।
ਜਾਇਜ਼ ਹੀ ਦੇ ਦੋਗੇ?
ਜਾਇਜ਼ ਰੇਟ ਤੇ ਬਾਈ।
ਜਾਇਜ਼ ਰੇਟ ਤੇ ਦੇ ਦੇਣਗੇ ਬਾਈ, ਕਹਿੰਦਾ ਆਫਰ ਹੀ ਆ। ਤੇ ਬਾਕੀ ਮਿਲਦੇ ਆ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।
ਹਾਂਜੀ।